ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਸੰਗਤ ਨੂੰ, ਬੱਚਿਆਂ ਨੂੰ ਔਖਾ ਲੱਗ ਰਿਹਾ ਹੈ ਕਿ ਚੈਨਲ ਨੂੰ ਕਿੱਦਾਂ follow ਕਰਨਾ ਹੈ, ਹੈ ਨਾ। ਹੁਣ ਜਿਵੇਂ ਮੈਂ ਤੁਹਾਨੂੰ ਭੇਜਦੀ ਹਾਂ ਆਪਸ਼ਨ ਖ਼ਾਲਸ ਗੋਸ਼ਟੀ, ਉਹਦਾ ਲਿੰਕ ਭੇਜਦੀ, ਬਿਲਕੁਲ ਇਸ ਤਰੀਕੇ ਨਾਲ ਦਿਸਦਾ ਤੁਹਾਨੂੰ, ਨੀਚੇ ਵਿਊ ਚੈਨਲ ਆ ਰਿਹਾ। ਤਾਂ ਆਪਾਂ ਕੀ ਕਰਾਂਗੇ, ਵਿਊ ਚੈਨਲ 'ਤੇ ਜਾਵਾਂਗੇ। ਵਾਹਿਗੁਰੂ ਜੀ, ਵਿਊ ਚੈਨਲ 'ਤੇ ਜਾਵਾਂਗੇ ਤੇ ਅੱਗੇ ਐਦਾਂ ਸ਼ੋਅ ਹੋ ਜਾਊਗਾ, ਆਪਸ਼ਨ ਆ ਜਾਊਗਾ follow ਦਾ। ਤੁਹਾਨੂੰ ਸ਼ੋਅ ਹੁੰਦਾ ਹੋਊਗਾ ਇੱਥੇ ਸਟਾਰ ਕੰਪਿਊਟਰ ਸੈਂਟਰ ਸ਼ੋਅ ਹੁੰਦਾ, ਉਸੇ ਤਰੀਕੇ ਨਾਲ ਤੁਹਾਨੂੰ ਇੱਥੇ ਦਿਖਦਾ ਹੋਊਗਾ ਖ਼ਾਲਸ ਗੋਸ਼ਟੀ, ਠੀਕ ਹੈ। ਤਾਂ ਖ਼ਾਲਸ ਗੋਸ਼ਟੀ ਉਸ ਚੈਨਲ ਦਾ ਨਾਮ ਹੈ, ਇਸ ਚੈਨਲ ਦਾ ਨਾਮ ਹੈ ਸਟਾਰ ਕੰਪਿਊਟਰ ਸੈਂਟਰ। ਸੋ ਆਪਾਂ follow ਕਰਨਾ ਹੈਗਾ ਤੇ ਇਸ follow ਦੇ ਆਪਸ਼ਨ 'ਤੇ ਚੱਲ ਜਾਂਗੇ। ਤਾਂ ਵਾਹਿਗੁਰੂ, ਇਹ follow ਦੀਆਂ ਹੁਣ ਇਸ 'ਤੇ ਜਿੰਨੇ ਮਰਜ਼ੀ ਜੋ ਵੀ ਪਾਈਆਂ ਹੋਣਗੀਆਂ ਇਸ ਚੈਨਲ ਨੇ ਉੱਦਾਂ ਉਸ ਤਰੀਕੇ ਨਾਲ ਆ ਜਾਣਗੀਆਂ। ਆਪਾਂ ਗੱਲ ਕਰਦੇ ਹਾਂ ਖ਼ਾਲਸ ਗੋਸ਼ਟੀ ਦੀ, ਤਾਂ ਇਸ ਤਰੀਕੇ ਨਾਲ ਤੁਹਾਨੂੰ ਜਾਂਦਾ ਖ਼ਾਲਸ ਗੋਸ਼ਟੀ। ਫਿਰ ਤੁਹਾਨੂੰ ਆਪਸ਼ਨ ਆਉਂਦਾ ਵਿਊ ਚੈਨਲ ਕੀਤਾ ਤਾਂ ਆਹ ਕੀ ਹੈਗਾ, ਕਿਉਂਕਿ ਮੇਰਾ ਹੀ ਚੈਨਲ ਹੈਗਾ ਅਤੇ ਇਸ ਕਰਕੇ ਮੈਨੂੰ ਤਾਂ ਲਿੰਕ ਦਾ ਆਪਸ਼ਨ ਆਉਂਦਾ। ਤੁਹਾਨੂੰ ਜਿੱਥੇ ਆਹ ਤਿੰਨ ਬਿੰਦੀਆਂ ਆ ਰਹੀਆਂ, ਸੱਜੇ ਹੱਥ ਉੱਪਰ ਬਿਲਕੁਲ ਤਿੰਨ ਬਿੰਦੀਆਂ ਆ ਰਹੀਆਂ, ਇੱਥੇ ਤੁਹਾਨੂੰ ਆਪਸ਼ਨ ਆਊਗਾ follow ਦਾ, ਤੁਸੀਂ ਉਹਨੂੰ follow ਕਰਨਾ ਬਸ, that's it, ਇੰਨਾ ਹੀ ਕੰਮ ਆ। ਆਹ ਜਿੰਨੀਆਂ ਖ਼ਾਲਸ ਗੋਸ਼ਟੀ ਦੇ ਵਿੱਚ ਕੰਮ ਹੁੰਦੇ ਆ, ਇਹਦੇ ਅੰਡਰ ਬਹੁਤ ਸਾਰੀਆਂ ਚੀਜ਼ਾਂ ਚੱਲਦੀਆਂ ਹੈਗੀਆਂ, ਬਹੁਤ ਤਰ੍ਹਾਂ ਦੀਆਂ ਪੜ੍ਹਾਈਆਂ ਜਾਂਦੀਆਂ, ਸਿਮਰਨ ਵੀ ਚੱਲਦਾ, ਗੁਰਬਾਣੀ ਵਿਚਾਰ ਵੀ ਚੱਲਦੀ ਆ, ਹੋਰ ਅਪਡੇਟਸ ਹੁੰਦੀਆਂ ਰਹਿੰਦੀਆਂ, ਜੋ ਵੀ ਇੱਧਰ ਉੱਧਰ ਸੰਗਤਾਂ ਕਰਦੀਆਂ ਰਹਿੰਦੀਆਂ, ਵਲੰਟੀਅਰਸ ਵਰਕ ਹੁੰਦਾ ਰਹਿੰਦਾ। ਸੋ ਜੋ ਵੀ ਕੁਛ ਹੋਊਗਾ ਮੈਂ ਸਾਰਾ ਇੱਥੇ ਅਪਡੇਟ ਕਰਦੀ ਰਹੂੰਗੀ। ਸੋ ਕਿਰਪਾ ਕਰਕੇ ਇਕੱਲੇ ਇਕੱਲੇ ਨੂੰ ਸੈਂਡ ਕਰਨਾ, ਗਰੁੱਪ ਬਣਾ ਕੇ ਸੈਂਡ ਕਰਨਾ ਬਹੁਤ ਮੁਸ਼ਕਿਲ ਹੈ। ਇਸ ਕਰਕੇ ਕਿਹਾ ਕਿ ਖ਼ਾਲਸ ਗੋਸ਼ਟੀ ਨੂੰ follow ਕਰ ਲਓ। ਇਸ ਟਾਈਮ 8 ਜਾਣੇ ਇਹਦੇ ਨੂੰ follow ਕਰ ਚੁੱਕੇ ਹੈਗੇ ਆ। ਸੋ ਤੁਸੀਂ ਇਸ ਤਰੀਕੇ ਨਾਲ follow ਕਰ ਸਕਦੇ ਹੋ। ਜੇ ਤੁਹਾਨੂੰ ਫਿਰ ਵੀ ਇਹ ਆਪਸ਼ਨ follow ਦਾ ਨਹੀਂ ਆਉਂਦਾ ਤਾਂ ਤੁਹਾਨੂੰ playstore ਦੇ ਵਿੱਚ ਜਾ ਕੇ ਇਸ ਤਰੀਕੇ ਨਾਲ playstore phone 'ਤੇ ਲੱਭਣਾ ਪੈਣਾ। ਤੁਹਾਡੇ ਫੋਨ 'ਤੇ ਕਿੱਥੇ ਆ? ਜਿਵੇਂ ਮੇਰੇ ਫੋਨ 'ਚ ਇੱਥੇ ਆ। playstore 'ਤੇ ਗਏ, playstore 'ਤੇ ਜਾ ਕੇ ਅਸੀਂ ਇੱਥੇ ਭਰਾਂਗੇ WhatsApp, WHATSAPP WhatsApp, ਅਤੇ ਆਪਾਂ ਨੀਚੇ ਆਪਸ਼ਨ ਆ ਰਿਹਾ ਸਰਚ ਦਾ, ਬਲੂ ਜਿਹਾ, ਇੱਥੇ ਕਲਿੱਕ ਕਰ ਦੇਣਾ। ਤਾਂ ਇਹ ਆ ਗਿਆ ਆਪਾਂ ਨੂੰ WhatsApp message. ਮੈਨੂੰ ਅਪਡੇਟ ਦਾ ਆਪਸ਼ਨ ਦੇ ਰਿਹਾ, ਤੁਹਾਨੂੰ ਵੀ ਅਪਡੇਟ ਦੇ ਦਿਓ, ਕਿਉਂਕਿ ਇਹ ਨਵੀਆਂ ਨਵੀਆਂ ਫੰਕਸ਼ਨ ਦਿੰਦਾ ਰਹਿੰਦਾ। ਅਤੇ ਇੱਥੇ ਅਪਡੇਟ ਕਰਾਂਗੇ, ਕਿਉਂਕਿ ਕਈਆਂ ਨੂੰ ਉਹ ਆਪਸ਼ਨ follow ਦਾ ਆਉਣਾ ਨਹੀਂ, ਕਿਉਂਕਿ ਜਿਨ੍ਹਾਂ ਨੇ ਉਹਨਾਂ ਦੇ ਪੁਰਾਣਾ WhatsApp ਨੂੰ ਚੱਲਦਾ ਪਿਆ, ਉਹਨੂੰ ਅਪਡੇਟ ਨਹੀਂ ਕੀਤਾ, ਤਾਂ ਕਰਕੇ ਨਹੀਂ ਆਉਂਦਾ ਹੋਣਾ। ਸੋ ਇਹ ਅਪਡੇਟ ਕਰ ਲਿਆ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ। ਇਹ ਅਪਡੇਟ ਹੋਣ 'ਤੇ ਓਨਾ ਕੁ ਟਾਈਮ ਲੈਂਦਾ ਜਿੰਨਾ ਕੁ ਤੁਹਾਡੇ ਇੰਟਰਨੈਟ ਦੀ ਸਪੀਡ ਹੈਗੀ ਆ। ਕਦੇ ਕਦੇ ਸਲੋਅ ਵੀ ਹੋ ਜਾਂਦੀ ਆ। ਵਾਹਿਗੁਰੂ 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 ਵਾਹਿਗੁਰੂ। ਮੈਂ ਜਦੋਂ ਹੀ ਇੰਸਟਾਲ ਹੋ ਗਈ, ਆਪਾਂ ਨੂੰ ਇੱਥੇ ਓਪਨ ਦਾ ਆਪਸ਼ਨ ਖੁੱਲ੍ਹ ਜੂਗਾ ਅਤੇ ਓਪਨ ਦਾ ਆਪਸ਼ਨ ਉਦੋਂ ਆਉਂਦਾ ਜਿਹਦੇ ਵਿੱਚ ਨਵੇਂ ਫੀਚਰ ਹੋਣ, ਅਤੇ ਅਪਡੇਟ ਦਾ ਉਦੋਂ ਆਉਂਦਾ ਜਦੋਂ ਅਸੀਂ ਕੋਈ ਨਵਾਂ ਫੰਕਸ਼ਨ ਆ ਗਿਆ ਹੁੰਦਾ ਹੈ ਐਪਲੀਕੇਸ਼ਨ ਦੇ ਵਿੱਚ। ਅਤੇ ਅਸੀਂ ਉੱਦਾਂ ਹੀ ਜਿਵੇਂ ਫੋਨ ਦੇ ਵਿੱਚ ਚੱਲੀ ਜਾਂਦੇ, ਉਵੇਂ ਚੱਲੀ ਜਾਂਦੇ ਹਾਂ। ਹੁਣ ਜਿਹੜੇ ਨਵੇਂ ਫੀਚਰ ਆਏ ਆ WhatsApp ਦੇ, ਉਹ ਆ ਗਏ ਹੋਣੇ ਆ। ਹੁਣ ਆਪਾਂ ਓਪਨ 'ਤੇ ਜਾਵਾਂਗੇ, ਕਲਿੱਕ ਕਰਨਾ ਓਪਨ 'ਤੇ। ਤੁਹਾਡਾ ਜੋ ਵੀ ਪਾਸਵਰਡ ਲੱਗਾ, ਤੁਸੀਂ ਉਹਨੂੰ ਖੋਲ੍ਹ ਸਕਦੇ ਹੋ। ਸੋ ਇਹ ਆ ਗਏ ਵਾਹਿਗੁਰੂ। ਪਹਿਲਾਂ ਚੈਟ 'ਚ ਆਪਾਂ ਸਾਰੇ ਜਣੇ ਰਹਿੰਦੇ ਹਾਂ, ਹੁਣ ਆਪਾਂ ਦੂਸਰਾ ਆਪਸ਼ਨ ਆ ਗਿਆ ਆਪਾਂ ਨੂੰ ਅਪਡੇਟ ਕਰਨ 'ਤੇ ਅਪਡੇਟ ਦਾ। ਪਹਿਲਾਂ ਆਪਣੇ ਇੱਥੇ ਇਹ ਆਪਸ਼ਨ ਨਹੀਂ ਆਉਂਦਾ ਸੀ, ਆਪਾਂ ਨੂੰ ਤਿੰਨ ਹੀ ਆਪਸ਼ਨ ਆਉਂਦੇ ਸੀਗੇ। ਆਪਾਂ ਨੂੰ ਦੂਸਰੇ ਆਪਸ਼ਨ 'ਤੇ ਜਾਣਾ, ਅਪਡੇਟਸ 'ਤੇ ਕਲਿੱਕ ਕਰਤਾ। ਆਹ ਦੇਖੋ ਵਾਹਿਗੁਰੂ, ਮੈਂ ਹੁਣੇ ਹੁਣੇ ਕੀਤਾ ਸਟਾਰ ਕੰਪਿਊਟਰ ਸੈਂਟਰ ਨੂੰ, ਹਾਂ ਟੀਚਰ ਨੂੰ, ਇਸ ਚੈਨਲ ਨੂੰ follow ਕੀਤਾ ਅਤੇ ਇੱਥੇ ਆ ਗਿਆ ਖ਼ਾਲਸ ਗੋਸ਼ਟੀ ਮੇਰਾ ਆਪਣਾ ਆ ਵੀ ਇੱਕ punjab ਜੋਬ ਨਿਊਜ਼ ਹੈ, ਇਹਨੂੰ ਵੀ ਮੈਂ ਕੀਤਾ। ਅਤੇ ਇੱਥੇ ਜਿੰਨੇ ਮੇਰੇ ਚੈਨਲ ਆਹ ਉੱਪਰ ਸਟੇਟਸ ਆਈ ਜਾਣਗੇ। ਪਹਿਲਾਂ ਸਟੇਟਸ ਇਸ ਤਰੀਕੇ ਨਾਲ ਥੱਲੇ ਨੂੰ ਲੰਬੇ ਦਿਸਦੇ ਸੀ, ਹੁਣ ਸਟੇਟਸ ਦੂਜੇ ਰੁੱਖ ਦਿਖਣ ਲੱਗ ਪਏ, ਅੱਗੇ ਮੈਨੂੰ ਚੈਨਲ ਦਿਸਣ ਲੱਗ ਪਏ। ਇਹ ਹੁਣ ਤਾਂ ਦਿਸਣ ਲੱਗੇ ਆ ਕਿਉਂਕਿ ਮੈਂ ਆਪਣੇ WhatsApp ਨੂੰ playstore ਦੇ ਵਿੱਚ ਜਾ ਕੇ ਅਪਡੇਟ ਕੀਤਾ ਹੈ, ਕਿਉਂਕਿ ਇਹ ਨਵਾਂ ਫੰਕਸ਼ਨ ਆਇਆ ਹੈ WhatsApp ਦਾ, ਪਹਿਲਾਂ ਹੈ ਨਹੀਂ ਸੀਗਾ। ਫਿਰ ਵੀ ਕੋਈ follow ਕਰਨ 'ਚ ਔਖਾ ਲੱਗਦਾ ਵਾਹਿਗੁਰੂ, ਤਾਂ ਤੁਸੀਂ ਮੈਸੇਜ ਕਰ ਦਿਓ, ਸਕਰੀਨਸ਼ਾਟ ਭੇਜ ਦਿਓ ਕੀ ਪ੍ਰੋਬਲਮ ਆਉਂਦੀ ਤੁਹਾਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।